ਹੋ ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ ਜੀ, ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ। ਜਿੰਨੇ ਇੱਕ ਵਾਰੀ ਦੇਖਿਆ ਕਦੇ ਨਹੀਂ ਭੁੱਲਦਾ, ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ। ਹੋਏ ਉਹਦੀ ਅੱਖੀਆਂ ਚੋਂ ਨੂਰ ਕਦੇ ਮੁੱਕਦਾ ਨਹੀਂ ਓ, ਉਹਦੀ ਅੱਖੀਆਂ ਚੋਂ ਨੂਰ ਕਦੇ ਮੁੱਕਦਾ ਨਹੀਂ ਓ। ਥਿੰਦਾ ਉਸ ਦੇ ਕਮਲ ਵਾਲਾ ਸੁੱਕਦਾ ਨਹੀਂ ਓ, ਥਿੰਦਾ ਉਸ ਦੇ ਕਮਲ ਵਾਲਾ ਸੁੱਕਦਾ ਨਹੀਂ ਓ। ਹੋਏ ਐਸਾ ਸੀਲ ਦਾ ਸਰੋਵਰ ਭਰਪੂਰ ਦੇਖਿਆ, ਜਿੰਨੇ ਇੱਕ ਵਾਰੀ ਦੇਖਿਆ ਕਦੇ ਨਹੀਂ ਭੁੱਲਦਾ, ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ ਜੀ, ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ। ਹੋ ਸਾਨੂੰ ਪੀਰ ਲੈਣ ਆਇਆ ਸੋਹਣਾ ਰੂਪ ਧਾਰ ਕੇ, ਓ ਸਾਨੂੰ ਪੀਰ ਲੈਣ ਆਇਆ ਸੋਹਣਾ ਰੂਪ ਧਾਰ ਕੇ, ਸਾਡੇ ਖੁੱਲ ਗਏ ਨੇ ਭਾਗ ਵਿੱਚ ਸੰਸਾਰ ਦੇ, ਓ ਸਾਡੇ ਖੁੱਲ ਗਏ ਨੇ ਭਾਗ ਵਿੱਚ ਸੰਸਾਰ ਦੇ। ਹੋ ਰੰਗ ਪੀਰ ਦਾ ਹੈ ਜਿਉਂ ਗੁਲਾਬੀ ਫੁੱਲ ਦਾ, ਜਿੰਨੇ ਇੱਕ ਵਾਰੀ ਦੇਖਿਆ ਕਦੇ ਨਹੀਂ ਭੁੱਲਦਾ, ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ ਜੀ, ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ।
ਹੋਏ ਉਸੇ ਨੂਰ ਨਾਲ ਆਤਮਾ ਜਵਾਨ ਹੋਵੇਗੀ, ਉਸੇ ਨੂਰ ਨਾਲ ਆਤਮਾ ਜਵਾਨ ਹੋਵੇਗੀ। ਪੀ ਕੇ ਅੰਮ੍ਰਿਤ ਰਸ ਬਲਵਾਨ ਹੋਵੇਗੀ, ਓ ਪੀ ਕੇ ਅੰਮ੍ਰਿਤ ਰਸ ਬਲਵਾਨ ਹੋਵੇਗੀ। ਹੋ ਟੁੱਟ ਜਾਊ ਜਿਹੜਾ ਪੇਚ ਨਾ ਕਿਸੇ ਤੋਂ ਖੁੱਲਦਾ, ਜਿੰਨੇ ਇੱਕ ਵਾਰੀ ਦੇਖਿਆ ਕਦੇ ਨੀ ਭੁੱਲਦਾ। ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ ਜੀ, ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ। ਹੋ ਜਿਹੜਾ ਉਸ ਦੇ ਦਵਾਰੇ ਮਨਜ਼ੂਰ ਹੋਵੇਗਾ, ਜਿਹੜਾ ਉਸ ਦੇ ਦਵਾਰੇ ਮਨਜ਼ੂਰ ਹੋਵੇਗਾ, ਸੁਖੀ ਵਸੇਗਾ, ਦੁੱਖਾਂ ਦੇ ਕੋਲੋਂ ਦੂਰ ਹੋਵੇਗਾ। ਹੋ ਸੁਖੀ ਵਸੇਗਾ, ਦੁੱਖਾਂ ਦੇ ਕੋਲੋਂ ਦੂਰ ਹੋਵੇਗਾ। ਹੋ ਮੰਨ ਲੈਣਗੇ ਜਿਨ੍ਹਾਂ ਦੇ ਮੱਥੇ ਭਾਗ ਝੁੱਲਦਾ, ਜਿੰਨੇ ਇੱਕ ਵਾਰੀ ਦੇਖਿਆ ਕਦੇ ਨੀ ਭੁੱਲਦਾ। ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ ਜੀ, ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ। ਹੋ ਬਹਿ ਜਾ ਗੁਰਾਂ ਦੇ ਦਵਾਰੇ, ਦੁੱਖ ਦੂਰ ਹੋਣਗੇ। ਬਹਿ ਜਾ ਗੁਰਾਂ ਦੇ ਦਵਾਰੇ, ਦੁੱਖ ਦੂਰ ਹੋਣਗੇ। ਓ ਰੱਖ ਗੁਰਾਂ ਤੇ ਭਰੋਸਾ, ਵੈਰੀ ਚੂਰ ਹੋਣਗੇ। ਓ ਰੱਖ ਗੁਰਾਂ ਤੇ ਭਰੋਸਾ, ਵੈਰੀ ਚੂਰ ਹੋਣਗੇ। ਹੋ ਸਾਥੀ ਕੋਈ ਨਾ ਜਹਾਨ ਉੱਤੇ ਉਹਨਾਂ ਦੇ ਤੁਲਦਾ। ਜਿੰਨੇ ਇੱਕ ਵਾਰੀ ਦੇਖਿਆ ਕਦੇ ਨਹੀਂ ਭੁੱਲਦਾ। ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ ਜੀ, ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ। ਜਿੰਨੇ ਇੱਕ ਵਾਰੀ ਦੇਖਿਆ ਕਦੇ ਨਹੀਂ ਭੁੱਲਦਾ। ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ ਜੀ, ਮੇਰੇ ਪੀਰ ਦੀਆਂ ਅੱਖੀਆਂ ਚੋਂ ਨੂਰ ਡੁੱਲਦਾ। ਰਾਧਾ ਸੁਆਮੀ ਜੀ।